ਹਾਂਜੀ, ਸਤਿ ਸ਼੍ਰੀ ਅਕਾਲ ਜੀ। Punjabi sahitkar ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਲਾਸਟ ਵੀਕ ਮੈਂ ਵੀਡੀਓ ਪਾਈ ਸੀ, ਮੈਂ ਵੇਟ ਕਰ ਰਹੀ ਸੀ ਕਮੈਂਟਸ ਤੇ, ਬਟ ਇੱਕ ਦੋ ਹੀ ਕਮੈਂਟਸ ਆਏ, ਕਿਸੇ ਨੇ ਸ਼ਾਇਦ ਇੰਟਰਸਟ ਨਹੀਂ ਲਿੱਤਾ ਇਸ ਚੀਜ਼ ਵਿੱਚ। ਕਿ ਇੱਕ ਗੱਲ ਕੀਤੀ ਜਾਂਦੀ ਹੈ, ਕਹਿੰਦੇ ਨੇ ਕਿ ਜਿਹੜੀ ਬਹੁਲੀ ਹੁੰਦੀ ਹੈ ਉਹਨੂੰ ਫੂਕ ਨਾ ਮਾਰੋ ਕਿ ਵੱਛਾ ਜਿਹੜਾ ਹੈ ਉਹ ਕੱਪੜੇ ਕੁਤਰੇਗਾ। ਉਹਦੇ ਪਿੱਛੇ ਇੱਕ ਲੌਜਿਕ ਹੈ। ਪਹਿਲਾਂ ਤਾਂ ਗੱਲ, ਬਹੁਲੀ ਜਿਹੜੀ ਹੈ ਬਹੁਤ ਤਾਕਤਵਰ ਮੰਨੀ ਜਾਂਦੀ ਹੈ, ਔਰ ਦੂਜਾ ਇਹ ਹੁੰਦਾ ਹੈ ਕਿ ਉਹ ਜਦੋਂ ਨਵੀਂ ਨਵੀਂ ਹੁੰਦੀ ਹੈ ਨਾ, ਉਹਦੇ ਖਰਾਬ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਹੁੰਦੇ ਆ, ਬਹੁਤ ਜਲਦੀ ਉਹ ਖਰਾਬ ਹੁੰਦੀ ਹੈ। ਤਾਂ ਇਹ ਇੱਕ ਕਿਸਮ 'ਚ ਕਹਾਵਤ ਹੈ ਸਾਡੀ ਕਿ ਜਦੋਂ ਕਿਸੇ ਕੰਮ ਨੂੰ ਤੁਸੀਂ ਫੂਕਾਂ ਮਾਰਨ ਬੈਠ ਜਾਓਗੇ ਤਾਂ ਉਹ ਕੰਮ ਸਿਰੇ ਨਹੀਂ ਚੜ੍ਹਦਾ। ਇਹਨੂੰ ਕਹਾਵਤ ਦੀ ਤੌਰ 'ਤੇ ਵਰਤਿਆ ਜਾਂਦਾ ਔਰ ਇਸੇ ਤਰ੍ਹਾਂ ਹੀ ਉਸ ਚੀਜ਼ ਨੂੰ ਲਿਆ ਜਾਂਦਾ ਹੈ ਕਿ ਉਹਦੀ ਵੇਟ ਨਾ ਕਰੋ ਕਿ ਉਹ ਠੰਡੀ ਹੋਵੇ ਜਾਂ ਫੂਕਾਂ ਮਾਰੋ, ਕਿ ਉਹ ਖਰਾਬ ਹੋ ਜਾਏਗੀ। ਇਸ ਲਈ ਜਿੰਨਾ ਜਲਦੀ ਹੋ ਸਕੇ ਉਹਨੂੰ ਪੀ ਲੈਣਾ ਚਾਹੀਦਾ। ਔਰ ਮੈਨੂੰ ਰਾਮ ਸਿੰਘ ਜੀ ਨੇ ਇੱਕ ਕਮੈਂਟ ਕੀਤਾ ਸੀ, ਉਹ ਵੀ ਕਾਫੀ ਸਹੀ ਸੀਗਾ, ਬਟ ਮੇਨ ਇਹ ਇੱਕ ਕਹਾਵਤ ਦੀ ਤੌਰ 'ਤੇ ਵਰਤਿਆ ਜਾਂਦਾ ਹੈ। ਜਿਵੇਂ ਅਸੀਂ ਕਹਿੰਦੇ ਨਾ ਸ਼ਬਦਾਂ ਦਾ ਅਰਥ ਅਨਰਥ ਹੋ ਜਾਂਦਾ ਅਰਥਾਂ ਦਾ, ਇਹ ਉਸੇ ਤਰ੍ਹਾਂ ਹੀ ਹੈ ਕਿ ਇਹਦੇ ਵਿੱਚ ਕੁਛ ਇੱਦਾਂ ਦੀ ਸੈਂਸ ਨਹੀਂ ਹੈ ਕਿ ਬੱਛਾ ਕੱਪੜੇ ਕੁਤਰੇਗਾ, ਇੱਦਾਂ ਦੀ ਕੋਈ ਚੀਜ਼ ਨਹੀਂ ਹੈ। ਬਸ ਉਹ ਇੱਕ ਉਹਨਾਂ ਨੇ ਚੀਜ਼ ਬਣਾਈ ਹੈ ਕੰਮ ਨੂੰ ਛੇਤੀ ਕਰਾਉਣ ਲਈ, ਕਿਉਂਕਿ ਜਿਹੜੇ ਸਾਡੇ ਦਾਦੇ ਪੜਦਾਦੇ ਹੋਏ ਨੇ ਨਾ, ਉਹ ਕਿੰਤੂ ਪਰੰਤੂ ਵਿੱਚ ਨਹੀਂ ਸੀ ਪੈਂਦੇ। ਉਹਨਾਂ ਨੂੰ ਜੋ ਕਿਸੇ ਨੇ ਸਿੱਖ ਦੇਤੀ, ਜੋ ਵੱਡਿਆਂ ਨੇ ਕਹਿ ਤਾ, ਉਹ ਉਸੇ 'ਤੇ ਹੀ ਚੱਲਦੇ ਸੀ। ਬੜੀਆਂ ਗੱਲਾਂ ਇਹੋ ਜਿਹੀਆਂ ਹੁੰਦੀਆਂ ਸੀ, ਜਦੋਂ ਮੈਂ ਪੁੱਛਦੀ ਸੀ ਨਾ ਕਿਉਂ, ਕਾਹਦੇ ਲਈ, ਉਹ ਕਹਿੰਦੇ ਤੂੰ ਬਹੁਤ ਜਵਾਬ ਕਰ ਕੁਐਸਚਨ ਕਰਦੀ ਹੈ, ਇਹ ਕੋਈ ਇਹਦਾ ਕੋਈ ਹੈ ਨਹੀਂ ਹੈ, ਬਸ ਜੋ ਇਹ ਹੈ ਉਹ ਹੈ। ਤਾਂ ਅਰਥ ਤਾਂ ਹੈ, ਪਰ ਕਈ ਚੀਜ਼ਾਂ ਕਹਾਵਤ ਦੇ ਤੌਰ 'ਤੇ ਵੀ ਲਈਆਂ ਜਾਂਦੀਆਂ। ਠੀਕ ਹੈ ਜੀ, ਹੋਪਫੁਲੀ ਤੁਹਾਨੂੰ ਇਹ ਜਵਾਬ ਜਿਹੜਾ ਹੈ ਵਧੀਆ ਲੱਗਿਆ ਹੋਏਗਾ। ਅਗਲੀ ਜਿਹੜੀ ਮੇਰੀ ਵੀਡੀਓ ਆ ਰਹੀ ਹੈ, ਉਹ ਇੱਕ ਟੌਪਿਕ ਹੈ ਬਹੁਤ ਜ਼ਿਆਦਾ, ਮਤਲਬ ਕਿ ਹਰ ਸਾਲ ਉਹ ਭਖਦਾ ਪੰਜਾਬ 'ਚ ਵੀ ਭਖਦਾ, ਪੰਜਾਬ ਤੋਂ ਬਾਹਰ ਵੀ ਭਖਦਾ। ਉਹ ਟੌਪਿਕ ਹੈਗਾ ਇਹਨਾਂ ਦਿਨਾਂ ਵਿੱਚ ਗਣੇਸ਼ ਚਤੁਰਥੀ ਦਾ ਕੀ ਰੀਜ਼ਨ ਹੈ, ਅਤੇ ਜਿਸ ਤਰੀਕੇ ਨਾਲ ਅਸੀਂ ਉਸਨੂੰ ਕਰ ਰਹੇ ਹਾਂ, ਦਰਿਆ ਵਿੱਚ ਜਲ ਪ੍ਰਵਾਹ ਕਰਦੇ ਹਾਂ, ਉਹਨਾਂ ਦੀ ਵੀਡੀਓਜ਼ ਆਉਂਦੀਆਂ, ਨੈਗੇਟਿਵ ਪੋਜ਼ੀਟਿਵ ਬਹੁਤ ਸਾਰੇ ਕਮੈਂਟਸ ਆਉਂਦੇ ਆ। ਹਿੰਦੂ ਲੋਕ ਕਹਿੰਦੇ ਸਾਡੀ ਸ਼ਰਧਾ 'ਤੇ ਵਾਰ ਕੀਤਾ ਜਾਂਦਾ, ਪਰ ਜਿਹੜੇ ਹੁੰਦੇ ਨੇ ਲੌਜਿਕ ਦੇ ਨਾਲ ਚੱਲਣ ਵਾਲੇ, ਉਹ ਸੋਚਦੇ ਨੇ ਕਿ ਆਪਾਂ ਸ਼ਾਇਦ ਗਲਤ ਕਰ ਰਹੇ ਹਾਂ, ਔਰ ਹੈ ਵੀ ਹੈ। ਉਸ ਟੌਪਿਕ 'ਤੇ ਅਸੀਂ ਅਗਲੀ ਜਿਹੜੀ ਵੀਡੀਓ ਹੋਏਗੀ ਉਹ 'ਤੇ ਗੱਲ ਕਰਾਂਗੇ, ਔਰ 'ਤੇ ਜੋ ਲੌਜਿਕ ਹੈ, ਉਹਦੇ ਪਿੱਛੇ ਜੋ ਕਹਾਣੀ ਹੈ, ਉਹ ਜਲ ਪ੍ਰਵਾਹ ਵੀ ਕਿਉਂ ਕੀਤੇ ਜਾਂਦੇ ਆ ਔਰ ਕਿੱਦਾਂ ਕਰ ਸਕਦੇ ਹਾਂ, ਉਹ ਸਾਰਾ ਕੁਝ ਮੈਂ ਅਗਲੇ ਹਫਤੇ ਦੀ ਵੀਡੀਓ ਵਿੱਚ ਲੈ ਕੇ ਆਵਾਂਗੀ। ਬਾਕੀ ਜੇ ਤੁਹਾਡੇ ਦਿਲ ਵਿੱਚ ਕੋਈ ਗੱਲ ਜਾਂ ਕੋਈ ਕਹਾਣੀ ਹੋਵੇ ਕਿ ਇਹ ਚੀਜ਼ ਕਿਉਂ ਹੁੰਦੀ ਹੈ ਔਰ ਕਿਵੇਂ ਹੁੰਦੀ ਹੈ, ਇਹਦਾ ਕੀ ਰੀਜ਼ਨ ਹੈ, ਤਾਂ ਤੁਸੀਂ ਕਮੈਂਟ ਵਿੱਚ ਕਰ ਸਕਦੇ ਹੋ, ਮੈਂ ਉਸ ਦਾ ਰਿਪਲਾਈ ਜ਼ਰੂਰ ਕਰਾਂਗੀ। ਖੁਸ਼ ਰਹੋ, ਹੱਸਦੇ ਵਸਦੇ ਰਹੋ।